ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਸੱਚੇ ਦੋਸਤ ਬਾਰੇ। ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਹੋਣਾ ਵੀ ਸੱਚੇ ਦੋਸਤ ਵਿੱਚ ਕਿਹੜੀਆਂ ਖਾਸ ਗੱਲਾਂ ਹੁੰਦੀਆਂ, ਕਿਹੜੀਆਂ ਨਿਸ਼ਾਨੀਆਂ ਨੇ ਸੱਚੇ ਦੋਸਤ ਦੀਆਂ, ਹਨਾ। ਪਹਿਲੀ ਤਾਂ ਗੱਲ, ਅੱਜ ਦੇ ਟਾਈਮ ਵਿੱਚ ਸੱਚਾ ਦੋਸਤ ਲੱਭਣਾ ਬਹੁਤ ਔਖਾ ਆ ਅੱਜ ਦੇ ਸਮੇਂ ਦੇ ਵਿੱਚ, ਹਨਾ। ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਸੱਚੀ ਦੋਸਤੀ, ਵਧੀਆ ਦੋਸਤੀ ਮਿਲਦੀ ਹੈ, ਹਨਾ। ਤੇ ਚਲੋ, ਵੀਡੀਓ ਲੰਬੀ ਨਹੀਂ ਕਰਦੇ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜਾ ਸੱਚਾ ਦੋਸਤ ਹੁੰਦਾ, ਹਨਾ। ਮੰਨ ਲਓ ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਹਨਾ, ਤਾਂ ਉਹ ਤੁਹਾਨੂੰ ਮੂੰਹ ਤੇ ਹੀ ਕਹਿ ਦੂਗਾ, ਹਨਾ, ਵੀ ਯਾਰ ਤੂੰ ਇੱਥੇ ਆਹ ਜਗ੍ਹਾ ਤੇ ਗਲਤ ਆ, ਠੀਕ ਹੈ ਜੀ। ਉਹ ਕਈਆਂ ਦੀ ਆਦਤ ਹੁੰਦੀ ਹੈ, ਹਨਾ, ਵੀ ਗਲਤੀ ਤੁਸੀਂ ਕੀਤੀ, ਜਾ ਕੇ ਹੋਰਾਂ ਨੂੰ, ਜਿਹੜੇ ਉਹਦੇ ਸਰਕਲ 'ਚ ਹੋਰ ਯਾਰ ਦੋਸਤ ਹੁੰਦੇ ਆ, ਉਹਨਾਂ ਕੋਲ ਜਾ ਕੇ ਢੰਡੋਰਾ ਪਿੱਟਣਾ, ਇਹਨੂੰ ਪੰਜਾਬੀ 'ਚ ਕਹਿੰਦੇ ਆ, ਹਨਾ, ਵੀ ਯਾਰ ਉਹਨੇ ਇਦਾਂ ਕੀਤਾ, ਉਹਨੇ ਇਦਾਂ ਕੀਤਾ। ਸੱਚਾ ਦੋਸਤ ਤੁਹਾਡੇ ਮੂੰਹ ਤੇ ਤੁਹਾਡੇ ਜਿਹੜੀ ਗੱਲ ਹੋ ਗਈ, ਗਲਤ ਹੋ ਗਈ, ਉਹਨੂੰ ਤੁਹਾਡੇ ਮੂੰਹ ਤੇ ਹੀ ਕਹਿ ਦਊ ਵੀ ਯਾਰ ਇੱਥੇ ਤੂੰ ਗਲਤ ਆ, ਹਨਾ, ਤੇ ਉਹ ਤੁਹਾਨੂੰ ਸਮਝਾਊਗਾ ਚੰਗੇ ਤਰੀਕੇ ਨਾਲ। ਸੱਚੇ ਦੋਸਤ ਦੀ ਪਹਿਲੀ ਨਿਸ਼ਾਨੀ ਹੁੰਦੀ ਹੈ ਜੀ। ਨੰਬਰ 2 ਤੇ ਸੱਚਾ ਦੋਸਤ ਜਿਹੜਾ ਹੋਊਗਾ, ਉਹ ਤੁਹਾਡੀ ਹਰ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਖੁਸ਼ੀ ਵਿੱਚ ਮੌਜੂਦ ਹੋਊਗਾ, ਤੁਹਾਡੇ ਨਾਲ ਇੰਜੋਏ ਕਰੂਗਾ ਉਸ ਮੂਮੈਂਟਸ ਨੂੰ, ਹਨਾ। ਚਾਹੇ ਤੁਸੀਂ ਕਿਸੇ ਵੀ ਫੀਲਡ ਵਿੱਚ, ਸਟੱਡੀ ਵਿੱਚ, ਕਿਤੇ ਵੀ ਤੁਸੀਂ ਕੋਈ ਓਪਰਚੁਨਿਟੀ ਹਾਸਲ ਕੀਤੀ ਆ ਨਾ, ਚਾਹੇ ਛੋਟੀ ਜਿਹੀ ਖੁਸ਼ੀ ਆ, ਚਾਹੇ ਵੱਡੀ ਖੁਸ਼ੀ ਆ, ਤੁਹਾਡੇ ਨਾਲ ਉਹ ਪੂਰਾ ਐਨ ਹੈਪੀ ਤਰੀਕੇ ਨਾਲ ਖੁਸ਼ ਰਹਿ ਕੇ ਉਸ ਚੀਜ਼ ਨੂੰ ਇੰਜੋਏ ਕਰੂਗਾ, ਹਨਾ ਜੀ। ਇਹ ਸੱਚੇ ਦੋਸਤ ਦੀ ਦੂਜੀ ਨਿਸ਼ਾਨੀ ਹੁੰਦੀ ਆ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਸੱਚਾ ਦੋਸਤ ਜਿਹੜਾ ਹੁੰਦਾ ਨਾ, ਤੁਹਾਨੂੰ ਕਦੇ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਆ ਨਾ, ਤਾਂ ਤੁਹਾਨੂੰ ਉਸ ਦੀ ਹੈਲਪ ਦੀ ਲੋੜ ਪੈਂਦੀ ਆ, ਤਾਂ ਉਹ ਤੁਹਾਡੇ ਨਾਲ ਆ ਕੇ ਖੜਾ ਹੁੰਦਾ ਹੈ, ਹਨਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਫਾਈਨੈਂਸ਼ੀਅਲੀ ਹੀ ਮਦਦ ਕੀਤੀ ਜਾਂਦੀ ਹੈ, ਹਨਾ। ਜੇ ਕਿਸੇ ਤੋਂ ਆਪਾਂ ਹੈਲਪ ਮੰਗਦੇ ਹਾਂ ਕਿਸੇ ਵੀ ਤਰੀਕੇ ਨਾਲ, ਤਾਂ ਵੀ ਫਾਈਨੈਂਸ਼ੀਅਲੀ ਹੈਲਪ ਹੁੰਦੀ ਆ, ਫਿਜ਼ੀਕਲੀ ਵੀ ਹੁੰਦੀ ਆ। ਬੰਦਾ ਫਿਜ਼ੀਕਲ ਤੁਹਾਡੇ ਨਾਲ ਆ ਤਾਂ ਤੁਹਾਡਾ ਹੌਸਲਾ ਦੁੱਗਣਾ ਹੋ ਜਾਂਦਾ ਵੀ ਹਾਂ ਯਾਰ, ਮੇਰੇ ਨਾਲ ਮੇਰਾ ਦੋਸਤ ਖੜਾ ਹੈ, ਮੈਨੂੰ ਨਾ ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈਗੀ, ਵੀ ਮੈਨੇਜ ਕਰ ਲਾਂਗੇ ਅਸੀਂ ਮਿਲ ਕੇ, ਠੀਕ ਹੈ। ਸੱਚੇ ਦੋਸਤ ਦੀ ਇਹ ਵੀ ਇੱਕ ਖਾਸ ਚੀਜ਼ ਹੁੰਦੀ ਆ। ਤੇ ਜਿਹੜਾ ਸੱਚਾ ਦੋਸਤ ਹੁੰਦਾ ਹਨਾ, ਸਭ ਤੋਂ ਵੱਡੀ ਉਹਦੀ ਇਹ ਹੁੰਦੀ ਆ, ਉਹਦੀ ਜਿਹੜੀ ਨੇਚਰ ਹੁੰਦੀ ਆ ਹਨਾ ਤੁਹਾਡੇ ਪ੍ਰਤੀ, ਉਹ ਬਹੁਤ ਸੌਫਟ ਹੁੰਦੀ ਆ ਹਨਾ। ਹਾਰਡ ਵੀ ਹੁੰਦੀ ਆ ਕਈ ਗੱਲਾਂ ਨੂੰ ਲੈ ਕੇ ਹਨਾ, ਜਿੱਥੇ ਤੁਸੀਂ ਗਲਤ ਹੋਗੇ, ਜਿੱਦਾਂ ਮੈਂ ਪਹਿਲਾਂ ਹੀ ਕਿਹਾ ਵੀ ਉਹ ਤੁਹਾਨੂੰ ਸਮਝਾਊਗਾ ਹਨਾ। ਹੋ ਸਕਦਾ ਤੁਹਾਨੂੰ ਥੋੜਾ ਰੂਡ ਵੀ ਉਹ ਕਵੇ ਹਨਾ, ਪਰ ਜਿੱਥੇ ਉਹਨੂੰ ਲੱਗਦਾ ਵੀ ਗਲਤ ਆ ਤਾਂ ਉਹ ਤੁਹਾਨੂੰ ਸਮਝਾਊਗਾ ਜ਼ਰੂਰ। ਸੋ ਦੋਸਤੋ, ਜੇ ਤੁਹਾਡੇ ਦੋਸਤਾਂ ਵਿੱਚ ਵੀ ਇਹ ਨਿਸ਼ਾਨੀ ਹੈਗੀਆਂ ਤਾਂ ਤੁਸੀਂ ਬਹੁਤ ਕਰਮਾਂ ਵਾਲੇ ਹੋ, ਤੁਹਾਨੂੰ ਵਧੀਆ ਦੋਸਤ ਮਿਲੇ ਨੇ। ਦੋਸਤੀ ਜਿਹੜੀ ਵਧੀਆ ਹੁੰਦੀ ਆ, ਇਹਨੂੰ ਕਾਇਮ ਰੱਖੋ, ਬਣਾ ਕੇ ਰੱਖੋ, ਠੀਕ ਹੈ ਜੀ। ਇੱਥੇ ਵੀਡੀਓ the and ਕਰਾਂਗੇ। ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।